ਕਿ ਆ ਜਿਹੜਾ ਪਰਿਵਾਰ ਆ, ਇਸ ਦੀ ਜਿਹੜੀ ਛੱਤ ਆ ਬਿਲਕੁਲ ਢਹਿ ਢੇਰੀ ਹੋ ਗਈ ਹੈ। ਇੱਕ ਮਾਤਾ ਬਜ਼ੁਰਗ ਆ ਜਿਹੜੀ ਤੇ ਇੱਕ ਬਾਪੂ ਜੀ, ਦੋ ਜਣੇ ਇਸ ਘਰ ਦੇ ਵਿੱਚ ਰਹਿੰਦੇ ਸਨ। ਅੱਡ ਰਹਿੰਦੇ ਆ?
ਆਹ ਅੱਡੀ ਸਮਝੋ, ਅੱਡੀ ਉਸ ਤਰ੍ਹਾਂ ਵੀ ਉੱਥੇ ਘਰ ਪਾ ਲਏ, ਉੱਥੇ ਬੱਚੇ ਪੜ੍ਹਾਉਂਦੇ, ਅਸੀਂ ਇੱਥੇ ਰਹੀਦਾ।
ਅੱਛਾ।
ਆਇਆ ਨਹੀਂ ਜਾਂਦਾ ਅੰਨ ਨਾ ਪਾਣੀ ਸੀ।
ਕਿੰਨੇ ਦਿਨ ਬਾਹਰ ਰਹੇ ਹੋ ਫਿਰ?
3 ਦਿਨ।
3 ਦਿਨ।
3 ਦਿਨ ਡੰਗਰ ਵੀ ਵਿੱਚੇ ਪਾਣੀ ਦੇ ਰਹੇ ਤੇ ਅਸੀਂ ਵੀ ਇਹ ਪਾਣੀ 'ਚ ਹੀ ਰਹੇ।
ਨਹੀਂ, ਕਿਸੇ ਦੇ ਘਰੇ ਰਹੇ ਕਿ ਇੱਥੇ ਹੀ ਰਹੇ?
ਅਸੀਂ ਪੁੱਤ ਘਰ ਹੀ ਰਹੇ। ਅਸੀਂ ਉੱਥੇ ਮੰਜੇ ਤੇ ਮੰਜਾ ਚਾੜ੍ਹਦੇ ਤੇ ਉੱਥੇ ਬਹਿਣਾ ਕਰਨਾ, ਰੋਟੀ ਦੇਣੀ ਨਹੀਂ ਕਰਨੀ ਇਹਨਾਂ ਨੇ।
ਪਰ ਮਾਤਾ, ਜਿੰਨੇ ਵਾਰੀ ਘਰੇ ਵੇਖਦੀ ਆ ਟੁੱਟਿਆ ਜਿਹਾ ਘਰ, ਅੰਦਰੋਂ ਦੁੱਖ ਤਾਂ ਲੱਗਦਾ ਹੀ ਆ।
ਹਾਂ, ਲੱਗਦਾ ਤੇ ਹੈ ਫਿਰ ਪੁੱਤ, ਕੀ ਕਰਨਾ ਫਿਰ। ਹਾਂ, ਚਲੋ।
ਕਿਉਂਕਿ ਜਿੰਨੀਆਂ ਚੀਜ਼ਾਂ ਸੀ, ਸਮਾਨ ਵੀ ਰੁੜ ਗਿਆ।
ਆ ਸਮਾਨ ਵੀ ਥੱਲੇ, ਉਹਦੇ ਥੱਲੇ ਮੰਜੇ ਮੁੰਜੇ ਸਭ ਥੱਲੇ।
ਪੈਸਾ ਟਕਾ ਵੀ ਸੀਗਾ?
ਨਹੀਂ, ਪੈਸੇ ਪੂਸੇ ਪੁੱਤ, ਫਿਰ ਤੈਨੂੰ ਪਤਾ ਹੀ ਇਹਨਾਂ ਦੇ ਸਿਆਣੇ ਬਜ਼ੁਰਗਾਂ ਕੋਲ ਦਵਾਈਆਂ ਨਹੀਂ ਮਾਣ।
Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਮਕੌੜਾ ਪੱਤਨ ਤੋਂ ਪਾਰ ਪਿੰਡ ਰਾਜਪੁਰ ਚਿੱਬ ਦੇ ਵਿੱਚ ਖੜੇ ਹਾਂ, ਜਿਹੜਾ ਕਿ ਗੁਰਦਾਸਪੁਰ ਦੇ ਵਿੱਚ ਪੈਂਦਾ ਹੈ। ਤਾਂ ਇੱਥੇ ਅਸੀਂ ਇੱਕ ਐਸੇ ਘਰ ਦੇ ਵਿੱਚ ਮੌਜੂਦ ਹਾਂ, ਜਦੋਂ ਮੈਂ ਦਰਵਾਜ਼ਾ ਖੋਲ ਕੇ ਤੁਹਾਨੂੰ ਦਿਖਾਵਾਂਗਾ ਤਾਂ ਤੁਸੀਂ ਦੇਖ ਸਕਦੇ ਹੋ ਕਿ ਆ ਜਿਹੜਾ ਪਰਿਵਾਰ ਆ, ਇਸ ਦੀ ਜਿਹੜੀ ਛੱਤ ਆ ਬਿਲਕੁਲ ਢਹਿ ਢੇਰੀ ਹੋ ਗਈ ਹੈ। ਪਰਿਵਾਰ ਰੀਝਾਂ ਦੇ ਨਾਲ ਇਸ ਥਾਂ ਤੇ ਰਹਿੰਦਾ ਸੀ। ਤਾਂ ਤੁਹਾਨੂੰ ਹੋਰ ਵੀ ਹੈਰਾਨੀ ਹੋਵੇਗੀ ਕਿ ਇੱਕ ਬੇਬੇ, ਇੱਕ ਮਾਤਾ ਬਜ਼ੁਰਗ ਆ ਜਿਹੜੀ ਤੇ ਇੱਕ ਬਾਪੂ ਜੀ, ਦੋ ਜਣੇ ਇਸ ਘਰ ਦੇ ਵਿੱਚ ਰਹਿੰਦੇ ਸਨ। ਬਜ਼ੁਰਗ, ਕਿਉਂਕਿ ਬਜ਼ੁਰਗ ਦੀ ਉਮਰ ਦੇ ਵਿੱਚ ਵੈਸੇ ਹੀ ਕੰਮ ਕਾਰ ਕਰਨਾ ਮੁਸ਼ਕਲ ਹੋ ਜਾਂਦਾ ਤੇ ਜਦੋਂ ਹੁਣ ਹੜ੍ਹਾਂ ਦੀ ਮਾਰ ਪਈ ਆ ਤਾਂ ਘਰ ਤੁਸੀਂ ਦੇਖ ਸਕਦੇ ਹੋ। ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਬਹੁਤ ਨੁਕਸਾਨ ਹੋਇਆ ਜੀ?
ਹਾਂ, ਉਹ ਹੋਇਆ ਤੇ ਹੈ ਫਿਰ ਹੁਣ, ਹਾਂ।
ਦੋ ਹੀ ਜਣੇ ਹੋ ਘਰੇ?
ਹਾਂਜੀ, ਦੋ ਹੀ।
ਪੁੱਤ ਕਿੱਥੇ ਰਹਿੰਦੇ ਨੇ?
ਉਹ ਮਕੌੜਾ ਜੀ।
ਮਕੌੜਾ ਰਹਿੰਦੇ ਨੇ?
ਹਾਂ।
ਉਹ ਕੀ ਕਰਦੇ ਨੇ?
ਉਹ ਡਰਾਈਵਰੀ ਆ, ਦਿਹਾੜੀ ਤੋਂ ਪਾਈ ਪੁੱਤ।
ਤੁਸੀਂ ਇੱਥੇ ਸੀਗੇ?
ਹਾਂ ਜੀ, ਫਿਰ ਇੱਥੇ ਹੀ।
ਜ਼ਮਾਨਾ ਇੱਥੇ ਆ, ਹੁਣ ਕੀ ਕਰੀਏ ਫਿਰ?
ਤੁਹਾਨੂੰ ਅੱਜ ਕੱਲ੍ਹ ਸਮੇਂ ਦਾ ਕਿਸ ਤਰ੍ਹਾਂ ਦਾ ਸਮਾਂ।
ਅੱਡ ਰਹਿੰਦੇ ਆ?
ਆਹ ਅੱਡੀ ਸਮਝੋ, ਅੱਡੀ ਉਸ ਤਰ੍ਹਾਂ ਵੀ ਉੱਥੇ ਘਰ ਪਾ ਲਏ, ਉੱਥੇ ਬੱਚੇ ਪੜ੍ਹਾਉਂਦੇ, ਅਸੀਂ ਇੱਥੇ ਰਹੀਦਾ।
ਅੱਛਾ, ਤੇ ਇਹ ਕਦੋਂ ਕੁ ਆਇਆ ਹੜ੍ਹ? ਮਤਲਬ ਕਦੋਂ ਕੁ ਢੱਠਾ ਘਰ?
ਇਹ 10 ਵਜੇ ਰਾਤ ਦੇ ਢੱਠਾ।
10 ਵਜੇ।
ਰਾਤ ਦੇ 10?
ਅੱਧਾ ਰਾਤ ਦਾ।
ਠੀਕ ਹੈ।
ਹਾਂ।
ਤੇ ਤੁਸੀਂ ਕਿੱਥੇ ਪਏ ਸੀ ਉਦੋਂ?
ਅਸੀਂ ਪੁੱਤ ਇੱਥੇ ਮੰਜਾ ਡਾਹਿਆ ਦਾ।
ਤੇ ਅਸੀਂ ਉੱਥੇ ਗਿਆ ਮਗਰੋਂ ਢੱਠ ਗਿਆ।
ਮੰਜੇ ਤੇ ਮੰਜਾ ਰੱਖੇ ਦਾ ਸੀ ਤੇ ਉਹ ਉੱਥੇ ਹੀ ਵਿਹੜੇ।
ਠੀਕ ਹੈ।
ਹਾਂ, ਉੱਥੇ ਰਸੋਈ 'ਚ ਵੀ ਆਉਂਦਾ ਪਾਣੀ, ਬਾਰਿਸ਼ ਪਈ ਕਰਦੀ।
ਪਿੰਡ ਦੇ ਵਿੱਚ ਪੂਰੀ ਹਲਚਲ ਮਚ ਗਈ ਸੀ?
ਆਹੋ, ਜਦੋਂ ਛੇੜ ਹੋਈ ਤੇ ਸਾਰੇ ਦੌੜੇ ਬਾਜਾਂ ਮਾਰਨ, ਪਰ ਇੱਥੋਂ ਲੰਘਿਆ ਨਹੀਂ ਕਿਸੇ ਕੋਲੋਂ ਜਾਂਦਾ।
ਕਸੀ ਸੀ ਪਾਣੀ।
ਆਇਆ ਨਹੀਂ ਜਾਂਦਾ ਅੰਨ ਨਾ ਪਾਣੀ ਸੀ।
ਕਿੰਨੇ ਦਿਨ ਬਾਹਰ ਰਹੇ ਹੋ ਫਿਰ?
3 ਦਿਨ।
ਅਸੀਂ 3 ਦਿਨ।
3 ਦਿਨ।
3 ਦਿਨ।
3 ਦਿਨ ਡੰਗਰ ਵੀ ਵਿੱਚੇ ਪਾਣੀ ਦੇ ਰਹੇ ਤੇ ਅਸੀਂ ਵੀ ਇਹ ਪਾਣੀ 'ਚ ਹੀ ਰਹੇ।
ਨਹੀਂ, ਕਿਸੇ ਦੇ ਘਰੇ ਰਹੇ ਕਿ ਇੱਥੇ ਹੀ ਰਹੇ?
ਅਸੀਂ ਪੁੱਤ ਘਰ ਹੀ ਰਹੇ। ਅਸੀਂ ਉੱਥੇ ਮੰਜੇ ਤੇ ਮੰਜਾ ਚਾੜ੍ਹਦੇ ਤੇ ਉੱਥੇ ਬਹਿਣਾ ਕਰਨਾ, ਰੋਟੀ ਦੇਣੀ ਨਹੀਂ ਕਰਨੀ ਇਹਨਾਂ ਨੇ। ਲੱਗ ਛੱਗ ਵਾਲਿਆ ਜਾਣਾ ਕਿੱਥੇ ਸੀ ਪਤਾ।
ਅੱਛਾ, ਬਹੁਤ ਨੁਕਸਾਨ ਹੋਇਆ ਮਾਤਾ?
ਹਾਂ, ਨੁਕਸਾਨ ਦੇ ਜੋ ਕਪਕਾ ਸਾਰਾ ਹੀ।
ਤੇਰਾ ਵਿਆਹ ਇਸੇ ਘਰ 'ਚ ਹੀ ਹੋਇਆ ਸੀ?
ਹਾਂਜੀ, ਇੱਥੇ ਹੋਇਆ ਸੀ ਬੱਚਾ, ਹਾਂ।
ਤੇ ਪਰ ਬਾਪੂ, ਔਖਾ ਤਾਂ ਹੁੰਦਾ ਜਦੋਂ ਜਿਹੜੇ ਘਰ ਦੇ ਵਿੱਚ ਵਿਆਹ ਕੇ ਲਿਆਂਦੀ ਹੋਵੇ ਕੋਈ ਔਰਤ, ਉਹਨੂੰ ਤਾਂ ਦੁੱਖ ਬਹੁਤ
ਆਹੋ ਜੀ, ਇਹ ਤੇ ਘਰ ਹੁੰਦੀ ਆ ਤੇ
ਘਰਾਂ ਦੇ ਸਮਾਨ ਕਿੰਨੇ ਹੁੰਦੇ ਨੇ।
ਸਮਾਨ ਬੜਾ ਹੁੰਦਾ ਘਰਾਂ ਦਾ, ਤੁਹਾਨੂੰ ਪਤਾ ਹੁਣ।
ਸਮਾਨ ਜੋ
ਮੈਂ ਆ ਕਣਕ ਦੀ ਬੋ ਉੱਠੀ ਹੈ।
ਇਹ ਕਣਕ ਦਾਣੇ ਕੱਢੇ ਦੇ।
ਅੱਛਾ, ਇੱਕ ਜਣਾ ਬੋਲੋ, ਮੈਨੂੰ ਫਿਰ ਇਦਾਂ ਮੈਨੂੰ ਕਨਫਿਊਜ਼। ਅੱਛਾ ਬਾਪੂ, ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਤੇ ਬੜਾ ਹੋਇਆ ਜੀ। ਚੌਲ ਚਾਲ ਵੀ ਜਿਹੜੇ ਉਹ ਵੀ ਦਰਿਆ ਸੁੱਟਿਆ ਤੇ ਕਣਕ ਜਿਹੜੀ ਉਹ ਵੀ ਕਹੀ ਦਰਿਆ ਸੁੱਟਿਆ।
ਇਹ ਥੋੜ੍ਹੀ ਜਿਹੀ ਉੱਪਰ ਉੱਪਰੋਂ ਲਾਈ।
ਅੱਛਾ, ਇੰਨੀ ਕੀ ਕਣਕ ਰਹਿ ਗਈ?
ਹਾਂ, ਇੰਨੀ ਕੁ ਰਹਿ ਗਈ।
ਬਾਕੀ ਸਾਰੀ ਖਰਾਬ ਹੋ ਗਈ?
ਬਾਕੀ ਖਰਾਬ।
ਬੱਚੇ ਆਏ ਸੀ ਪਤਾ ਲੈਣ?
ਆਹੋ, ਆਏ ਸੀ ਉਹ।
ਤੇ ਪਰ ਬਾਪੂ ਤੀਜੇ ਦਿਨ ਆਉਂਦੇ ਆ?
ਤੀਜੇ ਦਿਨ। ਆ, ਤੀਜੇ ਦਿਨ ਆਉਂਦੇ ਆ। ਹੋਰ ਗੱਡੀ ਤੁਹਾਨੂੰ ਪਤਾ ਛੱਡੇ ਜਾਂਦੀ ਅੱਜ ਕੱਲ੍ਹ।
ਚਲਾਉਂਦਾ ਪੁੱਤ, ਬੱਚੇ ਵੀ ਪਾਲਣੇ ਹੋਏ ਹੈਂ।
ਠੀਕ ਹੈ।
ਹਾਂ।
ਤੇ ਫਿਰ ਇੱਕ ਗੱਲ ਆ ਮਾਤਾ, ਉਹ ਜਦੋਂ ਅਸੀਂ ਦੇਖਦੇ ਆ ਨੁਕਸਾਨ ਤਾਂ ਸਾਡਾ ਵੀ ਰੋਣ ਨਿਕਲ ਜਾਂਦਾ, ਫਿਰ ਤੁਸੀਂ ਵੀ ਰੋਂਦੇ ਹੋ?
ਹਾਂ, ਫਿਰ ਰੋਣਾ ਤੇ ਪਤਾ ਹੈ, ਫਿਰ ਕਿਹਨੂੰ ਦੱਸਣਾ?
ਰੋ ਕੇ ਹਟ ਗਿਆ, ਹੁਣ ਕੀ ਕਰੀਏ ਹੁਣ।
ਬਹੁਤ ਰੋਏ ਆ?
ਦੋ ਤਿੰਨ ਦਿਨ ਤੱਕ ਰੋਟੀ ਨਹੀਂ ਖਾਧੀ।
ਰਹਿਣ ਥਾਂ ਨਹੀਂ।
ਹੈ?
ਰੋਟੀ ਨਹੀਂ ਖਾਂਦੀ।
2-3 ਦਿਨ ਰੋਟੀ ਨਹੀਂ ਖਾਧੀ?
ਨਾ, ਖਾਂਦੀ ਨਹੀਂ।
ਅੱਛਾ।
ਹਾਂ।
ਬਹੁਤ ਨੁਕਸਾਨ ਹੁੰਦਾ ਮਾਤਾ ਫਿਰ।
ਨਹੀਂ, ਫਿਰ ਇਹ 4 ਦਿਨ ਪਾਰੋਂ ਵੀ ਨਹੀਂ ਕੋ ਆ ਸਕਦਾ, 4 ਦਿਨ ਬੇੜੀ ਨਹੀਂ ਪਈ।
ਬੇੜੀ ਨਹੀਂ ਪਈ ਇੱਥੇ ਪੂਰੀ।
ਅੱਛਾ।
ਕਿਸ਼ਤੀ 10 ਦਿਨ ਨਹੀਂ ਪਈ।
10 ਦਿਨ ਬੇੜੀ ਨਹੀਂ ਪਈ?
ਨਹੀਂ ਪਈ।
ਤੇ ਫਿਰ ਰੋਟੀ ਪਾਣੀ ਕਿਵੇਂ ਰੱਖਿਆ?
ਰੋਟੀ ਪਾਣੀ ਉਹ ਉੱਚਾ ਘਰ ਆ, ਉੱਥੋਂ ਭੱਜਾ ਆ ਜਾਂਦੇ ਆ ਮੁੰਡਾ।
ਪਰ ਬਾਪੂ, ਕਿਸੇ ਦੇ ਘਰੋਂ ਖਾਣਾ ਤਾਂ ਬਹੁਤ ਔਖਾ।
ਨਹੀਂ, ਔਖਾ ਬੜਾ।
ਹਾਂ, ਨਹੀਂ ਪਤਾ ਜੀ, ਇੱਧਰ ਲੋਕੀ ਚੰਗੇ ਆ।
ਸਾਡੇ ਲੋਕ
ਹਾਂ, ਇੱਧਰ ਲੋਕੀ ਚੰਗੇ ਆ, ਸਾਰਿਆਂ ਦੀ ਬਾਂਹ ਫੜਦੇ ਆ।
ਠੀਕ ਹੈ।
ਹਾਂ, ਨਹੀਂ ਠੀਕ ਹੈ, ਹੁੰਦਾ ਹੀ ਹੈ ਨਾ, ਕਾਹਨੂੰ ਆਖਣਾ ਕਿਸੇ ਦਾ ਕੁਛ ਖਾ ਕੇ।
ਪਰ ਮਾਤਾ, ਬਹੁਤ ਔਖਾ ਹੁੰਦਾ ਹੁਣ ਐਸ ਉਮਰ ਦੇ ਵਿੱਚ ਤਾਂ ਹਰ ਇੱਕ ਨੂੰ ਹੁੰਦਾ ਵੀ ਜਿੰਨੀ ਕੁ ਜ਼ਿੰਦਗੀ ਰਹਿ ਗਈ ਵਧੀਆ ਲੰਘ ਜੇ। ਹੁਣ ਕਮਰਾ ਤਾਂ ਕੋਈ ਤਰੇੜ ਆ ਜੇ ਕਮਰੇ ਦੀ, ਉਹ ਕਰਨੀ ਠੀਕ ਔਖੀ ਹੈ।
ਇਨਵੀਟਰ ਲਿਆਂਦਾ ਸੀ ਹੁਣ, ਅਜੇ ਮਹੀਨਾ ਨੀ ਲਿਆਂਦੇ ਨੂੰ ਹੋਇਆ।
ਠੀਕ ਹੈ।
ਤੇ ਇਹ ਵੀ ਵਿੱਚ ਪਾਣੀ ਤੋਂ ਇੰਨੇ ਇੰਨੇ ਪਾਣੀ ਚੋਂ ਕੱਢਿਆ ਸੀ, ਅੱਠੀਂ ਦਹੀਂ ਨਹੀਂ ਕੱਢਿਆ ਸੀ।
ਠੀਕ ਹੈ।
ਹਾਂ।
ਤੇ ਬਿਮਾਰੀਆਂ ਬਮੂਰੀਆਂ ਤੋਂ ਠੀਕ ਹੈ ਕੋਈ ਨੁਕਸ?
ਠੀਕ ਹੈ, ਗੋਡਿਆਂ ਦੀ ਪੀੜਾਂ ਹੁੰਦੀਆਂ ਨੇ ਪੁੱਤ, ਗੋਡਿਆਂ ਦੀਆਂ। ਹਾਂ, ਗੋਡੇ।
ਤੇ ਕੋਈ ਆਇਆ ਮਦਦ ਲਈ ਘਰ ਲਈ?
ਆਏ ਆਂਦੇ ਨੇ ਤਾਂ ਦੇਖ ਕੇ ਚੱਲ ਜਾਂਦੇ ਨੇ।
ਨਹੀਂ, ਕਿਸੇ ਨੇ ਪੈਸਾ ਦਿੱਤਾ?
ਨਹੀਂ, ਅਜੇ ਇੱਕ ਦੋ ਬੰਦਾ ਦਿੱਤਾ ਦੋਵਾਂ ਨੇ।
2000 ਦੇ ਗਿਆ ਸੀ, ਆਏ ਸੀ ਪਤਾ ਨਹੀਂ ਇੱਕ, ਹਾਂ।
ਨਹੀਂ, ਮੈਂ ਸੁਣਿਆ ਪਿੰਡ ਚੋਂ ਕਹਿੰਦੇ ਸਾਨੂੰ ਤਾਂ ਲੱਖਾਂ ਰੁਪਈਆ ਮਿਲ ਗਿਆ।
ਨਹੀਂ ਪੁੱਤਰ, ਕੋਈ ਗੱਲ ਨਹੀਂ ਜੀ।
ਕਾਹਦਾ ਮਾਰਦਾ, ਤੁਹਾਨੂੰ ਪਤਾ ਹੀ ਹੈ, ਲੋਕੀ ਆਖਦੇ ਆ, ਉਹ ਜਿਹੜੇ ਨਵੇਂ ਨਹੀਂ ਨਾ ਬੜੇ ਵਿੱਚ ਕੋਠੇ ਬਣੇ ਆ, ਉਹ ਆਖਦੇ ਆਖਦੇ ਸਾਰੇ ਮਿਲੇ।
ਵੀ ਸਾਰਿਆਂ ਨੂੰ ਮਿਲਣ। ਉਹ ਕਹਿੰਦੇ ਵੀ ਸਾਰਿਆਂ ਨੂੰ ਮਿਲਣ।
ਸਾਰੇ ਜਿਹੜੇ ਅਸੀਂ ਢੱਠੇ ਵਾਲੇ ਕੋਠੇ ਦੇ।
ਹਾਂ, ਤੇ ਉਹ 2000 ਰੁਪਈਆ ਦੇ ਗਏ ਸੀ ਉਹ ਵਿਚਾਰੇ।
ਸਾਰੇ ਤੇ 2500 ਦੇ ਗਏ, 2000 ਦੇ ਗਏ। ਬਸ ਅਸੀਂ ਕਾਹਨੂੰ ਝੂਠ ਮਾਰੀਏ?
ਉਹਨਾਂ ਨੂੰ ਆਖਿਆ ਪੁੱਤ ਚਲੋ।
ਅਸੀਂ ਮੈਂ ਹੱਥ ਜੋੜਿਆ, ਮੈਂ ਹਾਂ ਨਹੀਂ ਲੈਣਾ ਕੋਈ, ਚਲੋ ਅਸੀਂ ਆਪਣੇ ਬਣ ਜਾਣੇ ਸਾਡੇ ਕੋਲ।
ਪਰ ਬਾਈ ਬਾਪੂ ਜੀ, ਇੱਕ ਗੱਲ ਹੈ ਬਾਪੂ ਜੀ, ਵੀ ਲੋਕਾਂ ਨੇ ਰਾਸ਼ਨ ਬਾਰੇ ਵੀ ਬਹੁਤ ਸਵਾਲ ਚੱਕੇ ਵੀ ਬਜ਼ੁਰਗਾਂ ਨੇ ਰਾਸ਼ਨ ਲੈਂਦੇ ਆ ਜਾਂ ਕਿਸੇ ਬਾਰੇ ਵੀ, ਮੰਨ ਲਓ ਪਿੰਡ ਦੇ ਵਿੱਚ ਵੀ ਲੱਗਦਾ ਵੀ ਮਜਬੂਰੀ ਹੁੰਦੀ ਆ, ਚਾਅ ਤਾਂ ਕਿਸੇ ਨੂੰ ਵੀ ਨਹੀਂ ਹੁੰਦਾ ਰਾਸ਼ਨ ਦਾ।
ਨਾ ਨਾ, ਇਹ ਜਿਹੜਾ ਗੱਲ।
ਆਟਾ ਲੈ ਜਾਓ। ਮੈਂ ਨਹੀਂ, ਆਟਾ ਹੈਗਾ ਹੈ ਸਾਡੇ, ਆਟਾ ਹੈਗਾ। ਮੈਂ ਨਹੀਂ, ਉਹ ਮੈਂ ਲੈਣ ਦੇ ਰਸ ਰੂਸ ਤੇ ਲੈਣ ਦੇ। ਚੱਲ ਉਹ ਤੇ ਉਹ ਮੈਂ ਕਿਹਾ ਆਟਾ ਹੈਗਾ ਹੈ, ਹਾਂ।
ਠੀਕ ਹੈ, ਹੁਣ ਆਸ ਹੈਗੀ ਆ ਵੀ ਦੁਬਾਰਾ ਪੈ ਜਾਊਗਾ?
ਦਿੱਖ ਪਏਗਾ ਫਿਰ ਮੋਹ ਆਪੇ ਪੁੱਤ ਤੁਸੀਂ ਪਾਣਾ ਪੁੱਤਾਂ ਨੇ।
ਨਹੀਂ ਲੱਗਦਾ ਵੀ ਪੰਜਾਬੀਆਂ ਨੂੰ ਚਲੋ ਬੇਨਤੀ ਵੀ ਹੈ ਸਾਡੀ ਵੀ ਜਿੰਨੇ ਵੀ ਨੇ ਬਾਈ, ਆ ਮਾਤਾ ਦਾ ਘਰ ਦੇਖੋ।
ਜਿੰਨੇ ਆਏ ਨੇ ਬਸ ਇਹੋ ਹੀ ਆਖਦੇ ਨੇ ਵੀ ਮਾਤਾ ਕੋਈ ਨਹੀਂ, ਪਾਵਾਂਗੇ, ਪਾਵਾਂਗੇ, ਆਵਾਂਗੇ, ਬਣਾ ਦਿਆਂਗੇ, ਆਵਾਂਗੇ ਬਣਾ।
ਕੋਈ ਨੀ, ਅਸੀਂ ਆਵਾਂਗੇ, ਬਣਾਵਾਂਗੇ ਤੁਹਾਡਾ।
ਬਾਪੂ ਕੀ ਕੰਮ ਕਾਰ ਕਰਦਾ?
ਜ਼ਿਮੀਂਦਾਰ ਦਾ ਜੀ ਘਰੇ।
ਦਿਹਾੜੀ, ਮਤਲਬ ਖੇਤੀਬਾੜੀ ਕਰਦੇ ਹੋ?
ਹਾਂ, ਆ ਖੇਤੀਬਾੜੀ।
ਕਿੰਨੇ ਕਿੱਲੇ ਪੈਲੀ ਆ?
2 ਕਿੱਲੇ ਪੈ ਗਈ।
ਆਪ ਵਾਹੁੰਦੇ ਹੋ?
ਆਪ ਪਾਣੀ।
ਪਰ ਹੁਣ ਉਹ ਤਾਂ ਉਹ ਵੀ ਮਰ ਗਈ ਹੋਣੀ ਆ।
ਉਹ ਖਾਲੀ ਮਰ ਗਈ, ਝੋਨਾ ਬਿਲਕੁਲ ਹੋ ਗਿਆ।
ਉਹ ਫਸਲ ਮਰ ਗਈ ਆ, ਝੋਨਾ ਝਾਨਾ
ਠੀਕ ਹੈ।
ਜਵਾਰ ਵੀ ਉਹ ਸਾਰੇ ਨਾਲ ਹੀ ਮਹਾਰਾਜ।
ਹਾਂ, ਚਲੋ ਕੋਈ ਨੀ ਪੁੱਤ, ਸਾਰਿਆਂ ਨਾਲ ਹੀ ਆ, ਫਿਰ ਹੁਣ ਕੀ ਕਰਨਾ। ਹਾਂ,
ਤੇ ਹੁਣ ਰੋਟੀ ਇੱਥੇ ਲਾ ਲੈਂਦੇ ਹੋ ਕਿ ਕਿਸੇ ਦੇ ਘਰੋਂ ਹੁਣ?
ਉਹ ਗੈਸ ਰੱਖ ਲਿਆ,
ਨਹੀਂ, ਇੱਥੇ ਲਾਈਦਾ ਗਿਆ।
ਠੀਕ ਹੈ। ਆਹ ਘਰੇ ਵੀ ਚਿੱਕੜ ਹੋਇਆ ਪਿਆ ਕਮਰੇ ਦੇ ਵਿੱਚ ਵੀ, ਹਨਾ?
ਹਾਂ, ਇੱਥੇ ਵੀ ਆ।
ਇਹ ਵੀ ਆਪਣੇ ਹੀ ਆ।
ਠੀਕ ਹੈ, ਆਹ ਕਮਰੇ ਦੇ ਵਿੱਚ ਵੀ ਆ ਕੇ ਮੈਂ
ਉਹ ਤੇ
ਅਜੇ ਅਜੇ ਗਾਲ ਨਹੀਂ ਕੱਢ ਦਿੱਤੀ ਬਾਹਰ।
ਦਰਸ਼ਕ ਤੁਸੀਂ ਆਹ ਦੇਖ ਸਕਦੇ ਹੋ ਕਿ ਕਿੰਨੀ ਇੱਥੇ ਜਿਹੜੀ ਹੈਗੀ ਆ ਥਾਂ ਬਹਿ ਗਿਆ ਏ, ਫਰਸ਼ ਦੇ ਵਿੱਚ ਹੋਲ ਹੋ ਗਏ ਨੇ, ਖੋਬੇ ਪੈ ਗਏ ਨੇ, ਕਿਉਂਕਿ ਮਾਤਾ ਦੇ ਦੱਸਣਾ ਕੰਧ ਦੇ ਵਿੱਚ ਤਰੇੜਾ, ਬਾਲਿਆਂ ਵਾਲੀ ਛੱਤ ਹੈ।
ਇਹਨਾਂ ਨਾ ਖੁੱਬਾ ਹੀ।
ਦੋ ਕਮਰੇ ਸੀਗੇ। ਬਜ਼ੁਰਗ ਬੇਬੇ ਬਾਪੂ ਨੇ, ਜ਼ਿੰਦਗੀ ਤੁਹਾਨੂੰ ਆਪ ਨੂੰ ਪਤਾ ਵੀ ਕਿੰਨੀ ਔਖੀ ਹੋ ਜਾਂਦੀ ਹੈ। ਤਾਂ ਬੇਬੇ ਕੀ ਲੱਗਦਾ ਵੀ ਜਿਹੜੇ ਪੰਜਾਬੀ ਨੇ ਉਹ ਤੁਹਾਡੇ ਤੱਕ ਜ਼ਰੂਰ ਪਹੁੰਚਣਗੇ?
ਹਾਂ, ਠੀਕ ਹੈ, ਪਹੁੰਚਦੇ ਆ ਪੁੱਤ, ਆਖਦੇ ਆ, ਚਲੋ ਆਵਾਂਗੇ ਮੁੜ ਕੇ, ਆਵਾਂਗੇ ਅਸੀਂ, ਆਵਾਂਗੇ
ਪਹੁੰਚੇ ਕਰਦੇ ਆ ਵੀ ਆ ਕੇ ਝੂਠ ਕਾਹਨੂੰ ਮਾਰਨਾ ਆਏ ਕਰਦੇ ਆ।
ਠੀਕ ਹੈ,
ਆਪੇ, ਆਵਾਂਗੇ ਅਸੀਂ, ਆਵਾਂਗੇ, ਚਲੋ ਉਹ ਆਵਾਂਗੇ।
ਉਹ ਮੁੜ ਕੇ ਆਖਦੇ ਅਸੀਂ ਆਵਾਂਗੇ, ਦੇਖਦੇ ਆ ਅਸੀਂ ਤੁਹਾਡਾ ਸਮਾਨ ਤੇ ਹੁਣ ਮੁੜ ਕੇ ਤੁਹਾਡੇ ਆਵਾਂਗੇ ਤੁਹਾਡੇ ਕੋਲ।
ਹਾਂ, ਤੇ ਆਵਾਂਗੇ ਮੁੜ ਕੇ।
ਠੀਕ ਹੈ।
ਸਮਾਨ ਤੁਹਾਨੂੰ ਚਾਹੀਦਾ, ਮੈਂ ਸਮਾਨ ਪੁੱਤ ਹੁਣ ਇਹ ਆਪਣਾ ਉਹ ਅਗਲਾ ਖਰਚ।
ਉਹ ਪਾਰੋਂ ਸਮਾਨ ਨਹੀਂ ਆਉਂਦਾ,
ਪਰ ਮਾਤਾ ਜਿੰਨੇ ਵਾਰੀ ਘਰੇ ਵੇਖਦੀ ਆ ਟੁੱਟਿਆ ਜਿਹਾ ਘਰ, ਅੰਦਰੋਂ ਦੁੱਖ ਤਾਂ ਲੱਗਦਾ ਹੀ ਆ।
ਹਾਂ, ਲੱਗਦਾ ਤੇ ਹੈ ਫਿਰ ਪੁੱਤ, ਕੀ ਕਰਨਾ ਫਿਰ।
ਪਰ ਕੀ ਕਰਨਾ ਫਿਰ, ਅੰਨਾ ਲਾਈ ਲਾਈ
ਹਾਂ, ਚਲੋ।
ਕਿਉਂਕਿ ਜਿੰਨੀਆਂ ਚੀਜ਼ਾਂ ਸੀ, ਇੱਕ ਸਮਾਨ ਵੀ ਰੁੜ ਗਿਆ,
ਉੱਤੇ ਉਹ ਸਮਾਨ ਥੱਲੇ ਆ ਗਿਆ ਜੀ।
ਆ ਸਮਾਨ ਵੀ ਥੱਲੇ, ਉਹਦੇ ਥੱਲੇ ਮੰਜੇ ਮੁੰਜੇ ਸਭ ਥੱਲੇ ਆ।
ਪੈਸਾ ਟਕਾ ਵੀ ਸੀਗਾ।
ਨਹੀਂ, ਪੈਸੇ ਪੂਸੇ ਪੁੱਤ, ਫਿਰ ਤੈਨੂੰ ਪਤਾ ਹੀ ਇਹਨਾਂ ਦੇ ਸਿਆਣੇ ਬਜ਼ੁਰਗਾਂ ਕੋਲ ਦਵਾਈਆਂ ਨਹੀਂ ਮਾਣ।
ਠੀਕ ਹੈ, ਚਲੋ।
ਹਾਂ, ਉਹ ਫਿਰ
ਤੇ ਇਹ ਬਜ਼ੁਰਗ ਬੇਬੇ, ਹਾਂਜੀ, ਅੱਛਾ ਇੱਕ ਮਿੰਟ, ਕਿਵੇਂ? ਨਹੀਂ, ਅਜੇ ਜਦੋਂ ਪਹਿਲਾਂ ਵੀ ਹੜ੍ਹ ਆਏ ਸੀ 88 ਦੇ ਵਿੱਚ?
88 ਦਾ ਆਇਆ ਸੀ,
ਠੀਕ ਹੈ,
ਇੰਨਾ ਨਹੀਂ ਪੁੱਤ ਕਦੇ ਆਇਆ,
ਉਹਨਾਂ ਨਹੀਂ ਆਇਆ
ਇੰਨਾ ਨਹੀਂ ਆਇਆ।
ਇੰਨਾ ਨਹੀਂ ਕਦੇ ਆਇਆ, ਇੰਨਾ ਨਹੀਂ।
ਨਾ, ਇੰਨਾ ਇੰਨਾ ਪਾਣੀ ਗਿਆ ਸੀ ਅੰਦਰ ਤੇ ਅਸੀਂ ਇੱਥੇ ਮੰਜੇ ਡਾਹ ਸਾਡੇ ਵਿਹੜੇ
ਠੀਕ, ਅੱਛਾ। ਪਰ ਐਤਕੀ ਤਾਂ ਬਹੁਤ ਨੁਕਸਾਨ ਕਰਤਾ ਬਾਪੂ।
ਆ ਕੇ ਵੱਧ ਕੀਤਾ।
ਬਜ਼ੁਰਗ ਉਮਰ ਦੇ ਵਿੱਚ ਹੜ੍ਹਾਂ ਦਾ ਇੱਕਦਮ ਸੀਗਾ, ਜਦੋਂ ਦਿਨ ਚੱਲਦੇ ਸੀ, ਜਦੋਂ ਉਹ ਸਾਰਾ ਪਾਣੀ ਸੀਗਾ, ਤਾਂ ਫਿਰ ਉਹ ਤਾਂ ਤੁਰਨਾ ਫਿਰਨਾ ਘਰੇ ਹੀ ਕੈਦ ਰਹੇ,
ਆ
ਨਾ ਘਰੇ ਹੀ ਫਿਰ ਕੋ ਬਾਹਰ ਅੰਦਰ ਘੱਟ ਹੀ ਜਾਂਦੇ ਰਿਹਾ।
ਘਰੇ ਹੀ ਬਾਹਰ ਇੱਥੇ ਰਹੇ।
ਹਾਂ, ਅੱਛੇ ਰਹੇ ਕਿਸੇ ਦੇ ਘਰ ਇੱਕ ਦਿਨ ਕਿਸੇ ਦੇ ਘਰ ਰਹੀਏ, ਦੂਏ ਦਿਨ ਕੌਣ ਰੱਖਦਾ ਦੂਏ ਦਿਨ, ਤੁਹਾਨੂੰ
ਆ ਇੱਥੇ ਰਹੇ ਅਸੀਂ, ਸਾਰੇ ਆਖਣਾ ਵੀ ਆਓ ਆਓ।
ਠੀਕ ਹੈ।
ਪਤਾ ਹੀ ਆ।
ਤੇ
ਨਾ ਜਿਹਨੇ ਘਰ ਸੀ ਨਾ, ਉਹਨੇ ਇੱਕ ਦਿਨ ਉੱਥੇ ਦੁਨੀਆ ਬੜੀ ਸੀ ਜਿਹੜੇ ਉੱਤੇ।
ਮਾਤਾ ਕੱਪੜਿਆਂ ਤੋਂ ਲੱਗਦਾ ਰੋਜ਼ ਬਦਲਦੇ ਹੋ, ਨਹਾਉਣ ਨੂਣ ਦਾ ਟਾਈਮ ਲੱਗ ਜਾਂਦਾ?
ਆਹੋ, ਨਾ ਹੀ ਤਾਂ ਮਿੱਟੀ ਕੱਢਣੀਆਂ ਬਾਹਰ, ਕੱਢ ਕੱਢ ਸੁੱਟਣੀਆਂ।
ਨਾ ਜਰਾ ਸਾਫ਼ ਹੋ ਜੇ, ਕੋਈ ਆਵੇ ਤੇ ਫਿਰ ਤੁਹਾਨੂੰ ਪਤਾ ਹੀ ਆ।
ਹਾਂ, ਜਰਾ ਸਾਫ਼ ਹੋ ਜਾਏ, ਕੋਈ ਆ ਜਾਏ ਫਿਰ ਪੁੱਤ, ਤੈਨੂੰ ਪਤਾ। ਹਾਂ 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 ਹਾਂ।
ਅੱਛਾ, ਠੀਕ ਹੈ, ਓਕੇ ਮਾਤਾ। ਤਾਂ ਇਹ ਬਜ਼ੁਰਗ ਸਨ। ਤਾਂ ਤੁਸੀਂ ਦੇਖ ਸਕਦੇ ਹੋ ਅਸੀਂ ਰਾਜਪੁਰ ਚਿੱਬ ਪਿੰਡ ਦੇ ਵਿੱਚ ਮੌਜੂਦ ਹਾਂ, ਜਿਹੜਾ ਕਿ ਗੁਰਦਾਸਪੁਰ ਦੇ ਵਿੱਚ ਪੈਂਦਾ ਹੈ। ਇਹ ਬਜ਼ੁਰਗ ਪਰਿਵਾਰ ਆ, ਬੇਬੇ ਬਾਪੂ ਇੱਥੇ ਰਹਿੰਦੇ ਨੇ। ਇਹਨਾਂ ਦਾ ਪਿੱਛੇ ਆ ਤੁਸੀਂ ਦੇਖ ਸਕਦੇ ਹੋ ਦੋ ਕਮਰੇ ਸੀ। ਹੜ੍ਹਾਂ ਦੀ ਐਸੀ ਮਾਰ ਪਈ ਹੈ ਕਿ ਜਿਹੜੀ ਛੱਤ ਹੈ ਬਿਲਕੁਲ ਢਹਿ ਢੇਰੀ ਹੋ ਗਈ ਹੈ, ਸਮਾਨ ਵੀ ਖਿੰਡ ਗਿਆ, ਕਹਿੰਦੇ ਕਣਕ ਵੀ ਖਰਾਬ ਹੋ ਗਈ ਹੈ। ਰਾਸ਼ਨ ਕੋਈ ਦੇ ਦਿੰਦਾ ਹੈ ਪਕਾ ਲੈਂਦੇ ਆ, ਰੋਟੀ ਪਾਣੀ ਇਹ ਕਹਿੰਦੇ ਵੀ ਸਾਡਾ ਔਖਾ ਹੈ ਕਿਉਂਕਿ 2 ਕਿੱਲੇ ਪੈਲੀ ਹੈ, ਬਾਪੂ ਕਹਿੰਦਾ ਆਪ ਹੀ ਵਾਹੀ ਕਰਦਾ। ਸੋ ਇਸ ਤਰ੍ਹਾਂ ਦੇ ਬਜ਼ੁਰਗਾਂ ਦੇ ਨਾਲ ਖੜਨ ਦੀ ਲੋੜ ਆ, ਇਸ ਤਰ੍ਹਾਂ ਦੇ ਲੋਕਾਂ ਦੇ ਨਾਲ ਖੜਨ ਦੀ ਲੋੜ ਆ, ਤਾਂ ਜੋ ਜਿਹੜੀਆਂ ਇਹਨਾਂ ਦੀਆਂ ਮੁਸ਼ਕਲਾਂ ਨੇ, ਹੜ੍ਹਾਂ ਦੇ ਨਾਲ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਜਿਹੜੀ ਆਫਤ ਵੱਡੀ ਆਈ ਹੈ, ਉਸ ਦਾ ਨਿਪਟਾਰਾ ਕੀਤਾ ਜਾਵੇ, ਉਸ ਦਾ ਹੱਲ ਕੀਤਾ ਜਾਵੇ। ਕੈਮਰਾਮੈਨ ਅਮਨ ਦੇ ਨਾਲ ਦੀਪ ਸੰਦੀਪ, Daily Post Punjabi.